ਆ ਵੇਖੋ ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਹੈ ਪਹਿਲਾਂ ਪੈਟਰੋਲ ਪੰਪ ਤੇ ਆਉਂਦ ਨੇ Honda City ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਕਿ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ ਅਸੀਂ ਆਨਲਾਈਨ ਪੇ ਕਰਾਂਗੇ ਤੇ ਜਿਵੇਂ ਸਕੈਨਰ ਦਿੱਤਾ ਜਾਂਦਾ ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਵਜਾ ਲੈਂਦੇ ਨੇ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਐਨੀ ਇਹਨਾਂ ਨੇ ਸ਼ਰਮ ਲਾ ਦਿੱਤੀ ਹੈ ਕਿ ਕਿਵੇਂ ਉੱਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ ਤੇ ਐਨਾ ਹੀ ਨਹੀਂ ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ ਤਾਂ ਚੰਦ ਪੈਸੇ ਜਿਸ ਦੇ ਚੱਕਰ ਦੇ ਵਿੱਚ ਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ ਜੋ ਕਿ ਢੰਗ ਦੇਣੇ ਉੱਥੇ ਡਿਗਦ ਉਸ ਦੇ ਕਾਫੀ ਸੱਟਾਂ ਵੀ ਆਈਆਂ ਨੇ ਤੇ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ ਜਿਸ ਤੋਂ ਬਾਅਦ ਮੁਹਾਲੀ ਦੇ ਪੁਲਿਸ ਪੰਪ ਵੀ ਇਹ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਣਤਾ ਵੀ ਪਾ ਰਿਹਾ ਦੱਸਿਆ ਜਾ ਰਿਹਾ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਕਿ ਸ਼ਰਾਬੀ ਰਸ ਆ ਵੇਖੋ ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਹੈ ਪਹਿਲਾਂ ਪੈਟਰੋਲ ਪੰਪ ਤੇ ਆਉਂਦ ਨੇ Honda City ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ ਅਸੀਂ ਆਨਲਾਈਨ ਪੇ ਕਰਾਂਗੇ ਤੇ ਜਿਵੇਂ ਸਕੈਨਰ ਦਿੱਤਾ ਜਾਂਦਾ ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਵਜਾ ਲੈਂਦੇ ਨੇ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਇੰਨੀ ਇਹਨਾਂ ਨੇ ਸ਼ਰਮ ਲਾ ਦਿੱਤੀ ਹੈ ਕਿ ਕਿਵੇਂ ਉਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ ਤੇ ਐਨਾ ਹੀ ਨਹੀਂ ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ ਤਾਂ चंद ਪੈਸੇ ਜਿਸ ਦੇ ਚੱਕਰ ਦੇ ਵਿੱਚ ਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ ਜੋ ਕਿ ਧੜਮ ਦੇਣੇ ਉੱਥੇ ਡਿਗਦੌਸ ਦੇ ਕਾਫੀ ਸੱਟਾਂ ਵੀ ਆਈਆਂ ਨੇ ਤੇ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ ਜਿਸ ਤੋਂ ਬਾਅਦ ਮੁਹਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਨਤਾ ਵੀ ਪਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਕਿ ਸ਼ਰਾਬ ਪੀ ਰਹੇ ਸਨ ਆਹ ਵੇਖੋ ਇਹਨਾਂ ਮੁੰਡਿਆਂ ਨੇ ਤਾਂ ਸ਼ਰਮ ਹੀ ਲਾ ਦਿੱਤੀ ਪਹਿਲਾ ਪੈਟਰੋਲ ਪੰਪ ਤੇ ਹੁੰਦੇ ਨੇ Honda City ਗੱਡੀ ਦੇ ਵਿੱਚ ਟੈਂਕੀ ਫੁੱਲ ਕਰਾਉਂਦੇ ਨੇ ਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਇੰਨੇ ਪੈਸੇ ਦੇਣ ਨੂੰ ਕਹਿੰਦਾ ਤਾਂ ਕਹਿੰਦੇ ਨੇ ਕਿ ਅਸੀਂ ਸਕੈਨਰ ਦਿਓ ਸਾਨੂੰ ਅਸੀਂ ਆਨਲਾਈਨ ਪੇ ਕਰਾਂਗੇ ਤੇ ਜਿਵੇਂ ਸਕੈਨਰ ਦਿੱਤਾ ਜਾਂਦਾ ਉਸ ਤੋਂ ਬਾਅਦ ਵੀ ਇਹ ਆਨਲਾਈਨ ਪੇਮੈਂਟ ਨਹੀਂ ਕਰਦੇ ਨੇ ਤੇ ਉੱਥੋਂ ਗੱਡੀ ਵਜਾ ਲੈਂਦੇ ਨੇ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਉਸ ਕਰਿੰਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕਰਦੇ ਤੇ ਐਨੀ ਇਹਨਾਂ ਨੇ ਸ਼ਰਮ ਲਾ ਦੁੱਤੀ ਹੈ ਕਿ ਕਿਵੇਂ ਉੱਥੋਂ ਮਿੰਟਾਂ ਦੇ ਵਿੱਚ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਨੇ ਕਿ ਐਨਾ ਹੀ ਨਹੀਂ ਜਾਂਦੇ ਜਾਂਦੇ ਬਦਮਾਸ਼ ਪੈਟਰੋਲ ਪੰਪ ਦੀ ਪੈਟਰੋਲ ਪਾਉਣ ਵਾਲੀ ਉਹ ਪਾਈਪ ਜੋ ਕਿ ਗੱਡੀ ਦੇ ਵਿੱਚ ਉਸ ਵੇਲੇ ਲੱਗੀ ਹੋਈ ਸੀ ਉਸ ਪਾਈਪ ਨੂੰ ਵੀ ਨਾਲ ਹੀ ਲੈ ਗਏ ਨੇ ਤਾਂ चंद ਪੈਸੇ ਜਿਸ ਦੇ ਚੱਕਰ ਦੇ ਵਿੱਚ ਅਜਿਹੇ ਕੰਮ ਕਰਦੇ ਫਿਰਦੇ ਨੇ ਤੇ ਉਸ ਕਰਨ ਦੇ ਦੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ ਜੋ ਕਿ ਧੜਮ ਦੇ ਨੇ ਉੱਥੇ ਡਿਗਦੌਸ ਦੇ ਕਾਫੀ ਸੱਟਾਂ ਵੀ ਆਈਆਂ ਨੇ ਤੇ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ ਜਿਸ ਤੋਂ ਬਾਅਦ ਮੁਹਾਲੀ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਜਦ ਵਾਇਰਲ ਹੁੰਦੀਆਂ ਨੇ ਤਾਂ ਹਰ ਕੋਈ ਇਹਨਾਂ ਨੌਜਵਾਨਾਂ ਨੂੰ ਲਾਨਤਾ ਵੀ ਪਾ ਰਿਹਾ ਦੱਸਿਆ ਜਾ ਰਿਹਾ ਕਿ ਦੋ ਮੁੰਡੇ ਗੱਡੀ ਦੇ ਵਿੱਚ ਸਵਾਰ ਸਨ ਤੇ ਸ਼ਰਾਬ ਪੀ ਰਹੇ ਸਨ